ਪਿਛਲੇ ਵੇਖਿਆ ਸਾਲ ਡੇਢ ਸਾਲ ਤੋਂ ਪ੍ਰਤੀਕਰਮ ਬੜਾ ਅਗਰੈਸਿਵ ਆ ਰਿਹਾ, ਬਹੁਤ ਅਗਰੈਸਿਵ ਤੁਹਾਡਾ ਪ੍ਰਤੀਕਰਮ ਆਉਂਦਾ ਕਈ ਵਾਰ ਸਟੇਜ ਤੋਂ, ਇਹ ਭੇਡਾਂ ਤੁਰੀਆਂ ਫਿਰਦੀਆਂ ਜਾਂ ਫਲਾਨਾ ਗੱਲ ਕਰ ਰਿਹਾ, ਇਹਦੇ ਪਿੱਛੇ ਵਜ੍ਹਾ ਕੀ ਹੈ?
ਆ ਜਿਹੜੇ ਮੇਰੇ ਨਾਲ ਦੇ ਇਹ ਕਈ ਵਾਰੀ ਕਹਿ ਦਿੰਦੇ ਵੀ ਤੂੰ ਯਾਰ ਉਹ ਦੇਖਦਾ, ਉਹਨਾਂ ਨੂੰ ਪੁੱਛਿਆ ਕਰੋ ਨਾ ਜਿਹੜੇ ਨਾਲ ਦੇ ਆ, ਸ਼ਰਮਾ ਜੀ ਨੂੰ ਪੁੱਛੋ।
ਬੱਬੂ ਤਾਂ ਐਕਨੋਲਜ ਨਹੀਂ ਕਰਦਾ ਇਸ ਚੀਜ਼ਾਂ ਨੂੰ।
ਇਹ ਦੇਖੋ ਕੀ ਹੁੰਦਾ ਨਾ, ਆਪਾਂ ਪਿੰਡਾਂ ਵਾਲੇ ਆ, ਤੁਸੀਂ ਦਸ ਦਿਨ, ਦੋ ਸਾਲ, ਪੰਜ, ਹੁਣ ਜੇ ਕੋਈ ਤੁਹਾਨੂੰ ਕੋਈ ਬੁੜਕੀ ਜਾਵੇ ਫਿਰ ਤੁਹਾਨੂੰ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਥੱਪੜ।
ਇਹ ਇਹ ਫਿਰ ਸ਼ਰਮ ਵਾਲੀ ਤੁਹਾਨੂੰ ਟਰੋਲਿੰਗ ਤੁਹਾਨੂੰ ਵਿਖਾ ਦਿੰਦੇ ਆ ਕੇ ਟਰੋਲਿੰਗ ਟਰੋਲਿੰਗ ਤਾਂ ਕਰਕੇ
ਹਾਂ ਨਹੀਂ ਨਹੀਂ, ਇਹਨਾਂ ਦੇ ਕੀੜਾ ਹੁੰਦਾ ਨਾ, ਫਿਰ ਇਹ ਕਹਿ ਦਿੰਦੇ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਉੱਦਾਂ। ਮੈਂ ਨਿੱਜੀ ਤੌਰ ਤੇ ਤੁਸੀਂ ਮੇਰੇ ਕੋਲ ਬੈਠੇ ਆਪਾਂ ਕਿੰਨੇ, ਮੈਨੂੰ ਲੱਗਦਾ ਮੈਂ ਬਹੁਤ ਇਸ ਇਸ ਮਾਮਲੇ 'ਚ ਠੀਕ ਹਾਂ, ਪਰ ਕਿਉਂਕਿ ਪਿੰਡਾਂ ਵਾਲੇ ਆ ਨਾ।
ਵੀ ਥੋੜ੍ਹਾ ਸਵਾਦ ਦੇ ਦਿਓ। ਹਾਂ, ਇੱਥੇ ਬਹਿ ਕੇ ਤੁਸੀਂ ਸ਼ਾਇਰੀ ਕਰਦੇ ਹੋ ਜਾਂ ਤੁਸੀਂ ਤੁਸੀਂ ਬ੍ਰਿਸਬੇਨ ਤੇ ਬੋਲਿਆ ਸੀਗਾ, ਉਹਨੂੰ ਬੜਾ ਟਰੋਲ ਕੀਤਾ ਗਿਆ। ਤੁਹਾਡੇ ਦੌਰ 'ਚ ਮਾਨ ਸਾਹਿਬ ਮੰਨਦੇ ਹੋ ਕਿ ਉਸ ਦੌਰ 'ਚ ਸ਼ਾਇਦ ਸੋਸ਼ਲ ਮੀਡੀਆ ਨਹੀਂ ਸੀ, ਤੁਸੀਂ ਚੁੱਪ ਸੀ, ਤੇ ਹੁਣ ਜਦੋਂ ਹੋ ਗਿਆ ਜ਼ਿਆਦਾ ਵੀ ਜੇ ਨਹੀਂ ਬੋਲਦੇ ਤਾਂ ਸ਼ਾਇਦ ਉਹ ਧਾਰਨਾ ਬਣ ਜਾਂਦੀ।
ਨਹੀਂ, ਹੁਣ ਵੀ ਮੈਂ ਤਾਂ ਸਰ ਸਮਝੇ ਨਹੀਂ ਤੁਸੀਂ। ਹੁਣ ਜੇ ਮੈਂ ਦਸ ਸਾਲ 'ਚ ਦੋ ਵਾਰੀ ਬੋਲਿਆ, ਤੁਸੀਂ ਮੈਨੂੰ ਇਹ ਕਹਿ ਰਹੇ ਹੋ ਕਿ ਤੂੰ ਬੋਲਿਆ।
ਬਿਲਕੁਲ
ਜਿਹੜਾ ਮੈਂ ਦਸ ਸਾਲ ਚੁੱਪ ਰਿਹਾ, ਫਿਰ ਤੁਸੀਂ ਉਹਦੀ ਗੱਲ ਹੀ ਨਹੀਂ ਕਰਦੇ।
ਨਹੀਂ, ਮੈਂ ਉਹ ਵੀ ਕਹਿ ਰਿਹਾ ਤੁਹਾਨੂੰ, ਮੈਂ ਕਿਹਾ ਬੱਬੂ ਮਾਨ ਵੀਹ ਸਾਲ ਬੋਲਿਆ ਹੀ ਨਹੀਂ।
ਤੇ ਦੇਖੋ ਸ਼ਰੀਫ ਆਦਮੀ, ਜਦੋਂ ਬੰਦਾ ਸ਼ਰੀਫ ਬਣ, ਦੇਖੋ ਅਸੀਂ ਮਲੰਗ ਬਹੁਤ ਵੱਡੇ ਆ, ਆਹ ਗੱਲਾਂ ਗੁੱਲਾਂ ਨਹੀਂ ਕਰੀਆਂ, ਇਹ ਤਾਂ ਅਸੀਂ ਤਾਂ ਜ਼ਿੰਦਗੀ ਸਾਰਾ ਕੁਝ ਕਰਕੇ ਦੇਖਿਆ। ਇਹ ਥਾਣੇ ਕਚਹਿਰੀਆਂ ਜੇਲ੍ਹ ਬਹੁਤ ਚੜ੍ਹਦੀ ਉਮਰੇ ਬਹੁਤ ਸਾਲ ਪਹਿਲਾਂ ਅਸੀਂ ਇਹ ਕੱਟ ਲਿਆ ਕੰਮ, ਬਹੁਤ ਕੇਸ ਭੁਗਤ ਲਏ ਨਿੱਜੀ ਜ਼ਿੰਦਗੀ 'ਚ। ਬਟ ਮਸਲਾ ਕੀ ਹੁੰਦਾ ਕਿ ਤੁਸੀਂ ਬਹੁਤ ਚਿਰ ਚੁੱਪ ਹੀ ਰਹਿੰਦੇ ਹੋ, ਉਹ ਤਾਂ ਕਿਤੇ ਫਿਰ ਤੁਹਾਨੂੰ ਜੇ ਵੱਟ ਚੜ੍ਹਦਾ। ਫਿਰ ਨਿੱਜੀ ਤੌਰ ਤੇ ਮੈਂ ਇਸ ਨੈੱਟ ਤੇ ਬਹੁਤ ਦੂਰ ਹਾਂ, ਮੈਂ ਆਪ ਨਿੱਜੀ ਤੌਰ ਤੇ ਮੈਂ ਨਾ ਨਾ ਮੇਰਾ ਤੁਸੀਂ ਫੋਨ ਸਰ, ਮੇਰਾ ਫੋਨ ਫੋਲ ਲਓ, ਤੁਹਾਨੂੰ ਲੱਭ ਜੇ ਕੁਛ।
ਤੁਸੀਂ ਫੇਸਬੁੱਕ ਫੂਸਬੁੱਕ ਆਪਦੀ ਚਲਾਉਣੇ ਹੋ, ਇੰਸਟਾਗ੍ਰਾਮ, ਸਨੈਪਚੈਟ? ਫੋਨ ਤੁਹਾਡੇ ਕੋਲ ਆਈਫੋਨ ਹੀ ਹੈ?
ਹਾਂ ਮੇਰੇ ਕੋਲ ਆਈਫੋਨ ਇੰਨਾ ਕੁ ਤਾਂ ਸਰ ਹੈ
ਨਹੀਂ ਨਹੀਂ, ਮੈਂ ਮੈਂ ਕਿਹਾ WhatsApp ਸ਼ਾਰਟਸਐਪ ਦੇਖਦੇ ਹੋ ਕੀ ਗਰੁੱਪ ਗਰੁੱਪ ਹੈਗੇ ਤੁਹਾਡੇ?
ਨਾ, ਮੇਰਾ ਕੋਈ ਗਰੁੱਪ ਕਦੇ ਵੀ ਨਹੀਂ, ਮੇਰੇ ਆਹ ਆਹੀ ਨਿੱਜੀ ਦੋਸਤ ਆ। ਤੁਸੀਂ ਮੇਰਾ ਫੋਨ, ਤੁਸੀਂ ਮੈਂ ਤੁਹਾਨੂੰ ਕਹਿ ਰਿਹਾ ਛੁੱਟੀ ਵਾਲੇ ਦਿਨ ਆਇਓ, ਤੁਸੀਂ ਸਵੇਰੇ ਆ ਜਾਓ ਨੌ ਦਸ ਵਜੇ ਜਦ ਵੀ ਤੁਹਾਡਾ, ਸ਼ਾਮ ਤੱਕ ਫੋਨ ਵੱਜ ਗਿਆ ਤਾਂ ਕਹਿ ਦਿਓ, ਮੈਨੂੰ ਕਾਲ ਵੀ ਨਹੀਂ ਆਉਣੀ ਕੋਈ।
ਅੱਛਾ,
ਮੈਂ ਆਪਣੇ ਨਿੱਜੀ ਦੋਸਤਾਂ ਨੂੰ ਕਿਹਾ ਵੀ ਨੋ ਨੋ ਕੀੜੇ ਨਹੀਂ, ਤੁਸੀਂ ਬੈਠ ਕੇ ਦੇਖ ਲਓ, ਤੁਹਾਨੂੰ ਲੱਗ ਜੂ ਪਤਾ ਕਿੰਨਾ ਕੁ।
ਫੋਨ ਫਾਨ ਤੇ ਗੱਲ ਕਰਨ ਦਾ ਤੁਹਾਨੂੰ ਵੈਸੇ ਵੀ ਸ਼ੌਂਕ ਨਹੀਂ।
ਮੈਂ ਫੋਨ ਬਹੁਤ ਘੱਟ ਯੂਜ਼ ਕਰਦਾ।
ਦਿਨਚਰਿਆ ਕੀ ਰਹਿੰਦੀ ਜਿੱਦਾਂ ਸ਼ੋਅ ਨਹੀਂ ਹੈ?
ਆ ਇਹ ਨੰਗੇ ਪੈਰ ਖੇਤਾਂ 'ਚ ਘੁੰਮਣਾ, ਆਪ ਆਹ ਬੰਦਿਆਂ ਨਾਲ ਆਪਣੇ ਨਾਲ ਖੁਸ਼ ਹਾਂ ਅਸੀਂ।
ਮੈਂ ਹੁਣ ਵੀ ਵੇਖਿਆ ਤੁਸੀਂ। ਹਾਂ
ਦੇਖੋ ਸਾਡੇ ਲਈ ਤਾਂ ਰੋਜ਼ ਕੰਮ ਹੈ, ਸ਼ੋਅ ਤੋਂ ਬਿਨਾਂ ਵੀ ਕੰਮ ਹੈ।
ਹਾਂਜੀ,
ਸ਼ੋਅ ਤੋਂ ਬਿਨਾਂ ਜਿਹੜੀ ਆਪਦੀ ਰੋਟੀ ਪਾਣੀ ਖਾਣਾ ਹੈ, ਆਪ ਦਾ ਪੂਰਾ ਇੱਥੇ ਇੱਥੇ ਆਨੰਦ ਲਈਦਾ, ਕੋਲ ਬੈਠ ਕੇ ਬਣਾਈ ਦੀ। ਆ ਸਾਡੇ ਮੁੰਡੇ ਜਿਹੜੇ ਲੇਬਰ ਵਾਲੇ ਲੱਗੇ, ਇਹਨਾਂ ਨਾਲ ਬੈਠ ਕੇ ਗੱਪਾਂ ਛੱਪਾਂ ਮਾਰ।
ਫਿਲਮ ਤੇ ਆ ਜਾਈਏ, ਸ਼ਰਮੇ ਨੇ ਫੇਰ ਕਹਿਣਾ ਫਿਲਮ ਤੇ ਗੱਲ ਨਹੀਂ ਕੀਤੀ।
ਹਾਂ ਹਾਂ,
ਫਿਲਮ ਦੇ ਬਾਰੇ ਮਾਨ ਸਾਹਿਬ ਕੁਝ ਤਫਸੀਲ ਕਰੋ
ਫਿਲਮ ਇਹ ਧੀਰਜ ਹੋਰਾਂ ਨੇ ਲਿਖੀ ਹੈ, ਡਾਇਰੈਕਟ ਵੀ ਧੀਰਜ ਨੇ ਕਰੀ ਹੈ।
ਜੀ।
ਹਾਂ, ਇਹ ਤਿੰਨ ਪੀੜ੍ਹੀਆਂ ਦੀ ਕਹਾਣੀ ਹੈ।
ਕੀ ਸਟੋਰੀ ਲਾਈਨ ਹੈ ਜੀ ਇਹਦੀ?
ਨਾ ਕਾਹਨੂੰ ਪੁੱਛਦਾ ਹੁਣ,
ਥੋੜਾ ਬਹੁਤ ਦੱਸ ਦਿਓ ਜਿੰਨਾ ਕੁ ਦੱਸ ਸਕਦੇ ਹੋ।
ਪਰਿਵਾਰਕ ਰਿਸ਼ਤਿਆਂ ਦੀ ਕਹਾਣੀ ਹੈ। ਜਿੱਦਾਂ ਹੁੰਦਾ ਨਾ ਆਪਣੇ ਚਾਚੇ ਤਾਇਆਂ ਦੇ ਪਰਿਵਾਰ ਇਕੱਠੇ ਵੀ ਹੁੰਦੇ, ਬਟ ਫ੍ਰਿਕਸ਼ਨ ਬਹੁਤ ਹੁੰਦੀ ਹੈ, ਉਸ ਤਰ੍ਹਾਂ ਦੀ ਕਹਾਣੀ ਹੈ। ਬਟ ਅਗਲੀ ਜਨਰੇਸ਼ਨ ਦਾ ਬੌਂਡ ਬਹੁਤ ਹੈ। ਇਹ ਮੇਰੇ ਚਾਚੇ ਦਾ ਮੁੰਡਾ ਬਣਿਆ ਗੁਰੂ।
ਗੁਰੂ ਤੁਹਾਡੇ ਚਾਚੇ, ਗੁਰੂ ਨਾਲ ਤੁਹਾਡੀ ਟਿਊਨਿੰਗ ਕਿਵੇਂ ਰਹੀ ਫਿਰ? ਵੈਸੇ ਵੀ ਤੁਸੀਂ ਇਕੱਠੇ ਬਹੁਤ ਨਜ਼ਰ ਆਉਣੇ ਹੋ।
ਇਹ ਗੁਰੂ ਬੀਬਾ ਮੁੰਡਾ ਬਹੁਤ ਬਹੁਤ ਵਾਈਜ਼ ਹੈ, ਸਿਆਣਾ ਮੁੰਡਾ, ਮਿਹਨਤੀ ਹੈ ਬਹੁਤ, ਹਾਰਡ।
ਬਿਲਕੁਲ।